ਨਮਸਕਾਰ, ਪੇਸ਼ ਹੈ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ ਸੀਨੀਅਰ ਪੱਤਰਕਾਰ ਜਤਿੰਦਰ ਪੰਮੀ, ਵਾਚਿਕਾ ਅਮਨਪ੍ਰੀਤ ਕੌਰ। ਅੱਜ ਦਾ ਵਿਸ਼ਾ ਹੈ ਜਲ ਸਰੋਤਾਂ ਦੀ ਸੰਭਾਲ। ਜਲ ਨੂੰ ਜੀਵਨ ਆਖਿਆ ਜਾਂਦਾ ਹੈ। ਪਾਣੀ ਦੇ ਮੁੱਖ ਕੁਦਰਤੀ ਸਰੋਤ ਦਰਿਆ, ਨਦੀਆਂ, ਬਰਸਾਤੀ ਨਾਲੇ, ਛੱਪੜ, ਖੂਹ ਤੇ ਹੱਥ ਨਲਕੇ ਮੰਨੇ ਜਾਂਦੇ ਨੇ। ਕਦੇ ਉਹ ਸਮਾਂ ਸੀ ਜਦੋਂ ਮਨੁੱਖ ਇਹਨਾਂ ਕੁਦਰਤੀ ਸਰੋਤਾਂ ਦਾ ਪਾਣੀ ਪੀਣ, ਨਹਾਉਣ, ਪਸ਼ੂ ਪਾਲਣ ਅਤੇ ਹੋਰ ਲੋੜਾਂ ਦੀ ਪੂਰਤੀ ਕਰਨ ਲਈ ਵਰਤਦਾ ਰਿਹਾ ਹੈ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਦੇ ਹਿੱਸੇ 2.5 ਦਰਿਆ ਆਏ, ਜਿਨ੍ਹਾਂ ਵਿੱਚ ਰਾਵੀ ਅੱਧਾ ਅਤੇ ਸਤਲੁਜ ਤੇ ਬਿਆਸ ਸ਼ਾਮਿਲ ਨੇ। ਇਹਨਾਂ ਤੋਂ ਇਲਾਵਾ ਘੱਗਰ, ਲੁਧਿਆਣੇ ਦਾ ਬੁੱਢਾ ਦਰਿਆ, ਚਿੱਟੀ ਵੇਈ, ਗੁਰੂ ਨਾਨਕ ਦੇਵ ਜੀ ਦੀ ਛੋਹ ਪ੍ਰਾਪਤ ਕਾਲੀ ਵੇਈ, ਅੰਮ੍ਰਿਤਸਰ ਦੀ ਤੁੰਗ ਢਾਬ, ਫਾਜ਼ਿਲਕਾ ਡਰੇਨ, ਲਸਾੜਾ ਡਰੇਨ ਅਤੇ ਹੋਰ ਕਈ ਬਰਸਾਤੀ ਨਾਲੇ ਸ਼ਾਮਿਲ ਨੇ। 60-70 ਦੇ ਦਹਾਕਿਆਂ 'ਚ ਵਸੋਂ ਦੇ ਤੇਜ਼ ਵਾਧੇ ਤੇ ਅੰਤਾਂ ਦੇ ਸ਼ਹਿਰੀਕਰਨ ਕਾਰਨ ਭਾਰਤ ਦੇ ਹੋਰ ਦਰਿਆਵਾਂ ਤੇ ਜਲ ਸਰੋਤਾਂ ਵਾਂਗ ਪੰਜਾਬ ਦੇ ਜਲ ਸਰੋਤ ਵੀ ਬੇਹੱਦ ਪ੍ਰਦੂਸ਼ਿਤ ਹੋ ਚੁੱਕੇ ਨੇ। ਪੈਸਾ ਕਮਾਉਣਾ ਬਹੁਤ ਸਾਰੇ ਲੋਕਾਂ ਦੇ ਜੀਵਨ ਦਾ ਇੱਕੋ ਇੱਕ ਮੰਤਵ ਬਣ ਗਿਆ ਏ ਅਤੇ ਹਰੇ ਇਨਕਲਾਬ ਦੀ ਚਕਾਚੌਂਧ ਵਿੱਚ ਸਮਾਜਿਕ, ਭਾਈਚਾਰਕ, ਨੈਤਿਕ ਅਤੇ ਪ੍ਰਕਿਰਤਿਕ ਸਰੋਕਾਰ ਨਜ਼ਰ ਅੰਦਾਜ਼ ਹੁੰਦੇ ਜਾਪਦੇ ਵਿਖਾਈ ਦੇ ਰਹੇ ਨੇ। ਇਸ ਵਿਨਾਸ਼ਕਾਰੀ ਵਿਕਾਸ ਦੇ ਪ੍ਰਭਾਵਾਂ ਨੇ ਪੰਜਾਬ ਵਿੱਚ ਮੁੱਖ ਕਿੱਤਾ ਖੇਤੀਬਾੜੀ ਕਰਨ ਵਾਲੇ ਕਿਸਾਨ ਵਰਗ ਨੂੰ ਬੁਰੀ ਤਰ੍ਹਾਂ ਆਪਣੀ ਗ੍ਰਿਫਤ ਵਿੱਚ ਲੈ ਲਿਆ ਹੋਇਆ ਏ। ਜਿੱਥੇ ਜ਼ਮੀਨ, ਹਵਾ, ਖੁਰਾਕ ਨੂੰ ਗੰਧਲਾ ਕਰਨ ਵਿੱਚ ਕਿਸਾਨਾਂ ਨੇ ਕੋਈ ਕਸਰ ਨਹੀਂ ਛੱਡੀ, ਉੱਥੇ ਉਦਯੋਗਿਕ ਤੇ ਸ਼ਹਿਰੀ ਵਰਗ ਨੇ ਆਪਣੀ ਜ਼ਹਿਰੀਲੀ ਕੂੜਾ ਕਰਕਟ ਅਤੇ ਸੀਵਰੇਜ ਦੀ ਗੰਦਗੀ ਨੂੰ ਕੁਦਰਤੀ ਸੋਮਿਆਂ, ਦਰਿਆਵਾਂ ਤੇ ਨਦੀਆਂ ਵਿੱਚ ਪਾ ਕੇ ਪੰਜਾਬ ਦੇ ਪਾਣੀ ਨੂੰ ਗੰਦਾ ਤੇ ਜ਼ਹਿਰੀਲਾ ਕਰਨ ਵਿੱਚ ਆਪਣਾ ਪੂਰਾ ਯੋਗਦਾਨ ਪਾਇਆ ਏ। ਕੁਦਰਤੀ ਜਲ ਸਰੋਤ ਛੱਪੜ, ਦਰਿਆ, ਨਹਿਰਾਂ ਤੇ ਨਦੀਆਂ ਨਾਲੇ ਸੁੱਕਣ ਲੱਗੇ ਤੇ ਇਸ ਦੇ ਉਲਟ ਧਰਤੀ ਹੇਠਲਾ ਪਾਣੀ ਲਗਾਤਾਰ ਹੇਠਾਂ ਜਾ ਰਿਹਾ ਏ। ਸਰਕਾਰੀ ਅੰਕੜੇ ਦੱਸਦੇ ਨੇ ਕਿ ਪੰਜਾਬ ਅੰਦਰ ਹਰ ਸਾਲ ਜ਼ਮੀਨ ਹੇਠਲੇ ਪਾਣੀ ਦਾ ਪੱਧਰ 70 ਸੈਂਟੀਮੀਟਰ ਹੇਠਾਂ ਜਾ ਰਿਹਾ ਏ। ਮਾਹਰਾਂ ਦਾ ਕਹਿਣਾ ਏ ਕਿ ਪੰਜਾਬ ਕੋਲ ਸਿਰਫ 20-25 ਸਾਲ ਲਈ ਜ਼ਮੀਨ ਹੇਠਲਾ ਪਾਣੀ ਏ। ਸੈਂਟਰਲ ਗਰਾਊਂਡ ਵਾਟਰ ਬੋਰਡ ਦੀ 2017 ਦੀ ਰਿਪੋਰਟ ਮੁਤਾਬਕ ਉਸ ਸਾਲ ਔਸਤਨ 35.8 BCM ਪਾਣੀ ਧਰਤੀ ਹੇਠੋਂ ਕੱਢਿਆ ਗਿਆ, ਜਦੋਂ ਕਿ ਇਸ ਦੀ ਭਰਪਾਈ 21.6 BCM ਹੀ ਹੋਈ। ਇਸ ਤਰ੍ਹਾਂ 14.2 BCM ਪਾਣੀ ਧਰਤੀ ਹੇਠੋਂ ਵੱਧ ਕੱਢਿਆ ਗਿਆ। ਰਿਪੋਰਟ ਮੁਤਾਬਕ ਸੂਬੇ ਦੇ ਕੁੱਲ 150 ਬਲਾਕਾਂ ਚੋਂ 117 ਦਾ ਧਰਤੀ ਹੇਠਲਾ ਪਾਣੀ ਡਾਰਕ ਜ਼ੋਨ ਵਿੱਚ ਪਹੁੰਚ ਚੁੱਕਾ ਹੈ। Dynamic ground water assessment report 2020 ਮੁਤਾਬਕ ਸੂਬੇ ਦੇ 117 ਬਲਾਕ ਡਾਰਕ ਜ਼ੋਨ, 6 ਬਲਾਕ ਨਾਜ਼ੁਕ ਅਤੇ 10 ਬਲਾਕ ਅਰਧ ਨਾਜ਼ੁਕ ਸਥਿਤੀ ਵਿੱਚ ਪਹੁੰਚ ਚੁੱਕੇ ਨੇ। 17 ਬਲਾਕ ਹਾਲੇ ਸੁਰੱਖਿਅਤ ਨੇ, ਪਰ ਉਹਨਾਂ ਦਾ ਧਰਤੀ ਹੇਠਲਾ ਪਾਣੀ ਵਰਤੋਂ ਯੋਗ ਨਹੀਂ ਹੈ। ਇਸ ਦੇ ਨਾਲ ਹੀ ਪਿਛਲੇ ਦਹਾਕਿਆਂ ਦੌਰਾਨ ਧਰਤੀ ਹੇਠਲੇ ਪਾਣੀ ਦੀ ਵਰਤੋਂ ਵੀ ਬਹੁਤ ਜ਼ਿਆਦਾ ਹੋਈ ਹੈ। 1970 ਦੇ ਦਹਾਕੇ ਦੌਰਾਨ ਪੰਜਾਬ 'ਚ ਕਰੀਬ 1 ਲੱਖ ਟਿਊਬਵੈੱਲ ਸਨ, ਜੋ ਕਿ ਹੁਣ ਵੱਧ ਕੇ 15 ਲੱਖ ਤੋਂ ਵੀ ਵੱਧ ਹੋ ਚੁੱਕੇ ਨੇ। ਪੰਜਾਬ 'ਚ ਪੈਦਾ ਹੋਏ ਪਾਣੀ ਦੇ ਸੰਕਟ ਨੂੰ ਦੇਖਦੇ ਹੋਏ 15ਵੀਂ ਵਿਧਾਨ ਸਭਾ 'ਚ 4 ਮਾਰਚ 2021 ਨੂੰ ਜ਼ਮੀਨ ਹੇਠਲੇ ਪਾਣੀ ਦਾ ਪੱਧਰ ਉੱਚਾ ਚੁੱਕਣ ਸੰਬੰਧੀ ਅਸਰਦਾਰ ਕਦਮ ਚੁੱਕੇ ਜਾਣ ਬਾਰੇ ਗੈਰ ਸਰਕਾਰੀ ਮਤੇ ਉੱਪਰ ਬਹਿਸ ਦੌਰਾਨ ਸਦਨ ਦੇ ਮੈਂਬਰਾਂ ਵੱਲੋਂ ਸਪੀਕਰ ਨੂੰ ਇਸ ਮਹੱਤਵਪੂਰਨ ਵਿਸ਼ੇ ਤੇ ਸਦਨ ਦੀ ਕਮੇਟੀ ਬਣਾਉਣ ਦੀ ਬੇਨਤੀ ਕੀਤੀ ਗਈ। ਇਸ ਸਮੇਂ ਦੀ ਸਭ ਤੋਂ ਵੱਡੀ ਲੋੜ ਪਾਣੀਆਂ ਨੂੰ ਬਚਾਉਣ ਦੀ ਹੈ। ਜੇਕਰ ਸਮਾਂ ਰਹਿੰਦੇ ਸਤ੍ਹਾ, ਮੀਂਹ ਤੇ ਜ਼ਮੀਨ ਹੇਠਲੇ ਪਾਣੀ ਨੂੰ ਬਚਾਉਣ ਲਈ ਸਰਕਾਰਾਂ ਤੇ ਲੋਕਾਂ ਵੱਲੋਂ ਆਪੋ ਆਪਣੇ ਪੱਧਰ ਤੇ ਉਪਰਾਲੇ ਨਾ ਕੀਤੇ ਗਏ ਤਾਂ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦੀ ਧਰਤੀ ਮਾਰੂਥਲ ਦਾ ਰੂਪ ਧਾਰ ਜਾਵੇਗੀ। ਸਿੱਖ ਗੁਰੂਆਂ ਨੇ ਪਾਣੀ ਅਤੇ ਵਾਤਾਵਰਣ ਦੀ ਸੰਭਾਲ ਤੇ ਜ਼ੋਰ ਦਿੱਤਾ ਹੈ। ਦੁਨੀਆ ਨੂੰ ਜਲਵਾਯੂ ਨੂੰ ਬਚਾਉਣ ਦਾ ਸੰਦੇਸ਼ ਦਿੱਤਾ ਹੈ। ਕੁਝ ਜਾਗਰੂਕ ਸਮਾਜ ਸੇਵੀ ਲੋਕ ਸੰਸਥਾਵਾਂ ਪਾਣੀ ਬਚਾਉਣ ਲਈ ਜਾਗਰੂਕਤਾ ਫੈਲਾਉਣ ਦਾ ਕੰਮ ਕਰ ਰਹੀਆਂ ਨੇ। ਬਿਨਾਂ ਸ਼ੱਕ ਪਾਣੀ ਨੂੰ ਬਚਾਉਣ ਲਈ ਸਰਕਾਰੀ ਪੱਧਰ ਤੇ ਵੀ ਉਪਰਾਲੇ ਹੋ ਰਹੇ ਨੇ। ਧਰਤੀ ਹੇਠਲੇ ਪਾਣੀ ਦਾ ਪੱਧਰ ਵਧਾਉਣ ਲਈ ਕਿਸਾਨਾਂ ਨੂੰ ਝੋਨੇ ਦੀ ਖੇਤੀ ਦੀ ਥਾਂ ਖੇਤੀ ਵਿਭਿੰਨਤਾ ਅਪਣਾਉਣ ਲਈ ਜਾਗਰੂਕ ਕੀਤਾ ਜਾ ਰਿਹਾ ਹੈ। ਦੇਸ਼ ਦੇ 75ਵੇਂ ਸੁਤੰਤਰਤਾ ਦਿਵਸ ਤੇ ਕੇਂਦਰ ਸਰਕਾਰ ਵੱਲੋਂ ਛੱਪੜਾਂ 'ਚ ਪਾਣੀ ਇਕੱਠਾ ਕਰਨ ਲਈ ਅੰਮ੍ਰਿਤ ਸਰੋਵਰ ਯੋਜਨਾ, ਜਿਸ ਦਾ ਨਾਂ ਪੰਜਾਬ 'ਚ ਸਾਂਝਾ ਜਲ ਤਲਾਬ ਰੱਖਿਆ ਗਿਆ ਏ, ਸ਼ੁਰੂ ਕੀਤੀ ਗਈ। ਇਸ ਯੋਜਨਾ ਤਹਿਤ ਹਰ ਜ਼ਿਲ੍ਹੇ ਅੰਦਰ 75 ਛੱਪੜ ਬਰਸਾਤੀ ਪਾਣੀ ਸੰਭਾਲਣ ਲਈ ਤਿਆਰ ਕੀਤੇ ਜਾ ਰਹੇ ਨੇ। ਇਸ ਦੇ ਨਾਲ ਹੀ ਬਰਸਾਤੀ ਪਾਣੀ ਦੀ ਸੰਭਾਲ ਲਈ ਰੇਨ ਵਾਟਰ ਹਾਰਵੈਸਟਿੰਗ ਸਿਸਟਮ ਲਾਏ ਜਾ ਰਹੇ ਨੇ, ਜਿਨ੍ਹਾਂ ਰਾਹੀਂ ਕਰੋੜਾਂ ਲੀਟਰ ਮੀਂਹ ਦਾ ਪਾਣੀ ਬਚਾਇਆ ਜਾ ਸਕਦਾ ਹੈ। ਇਸ ਲਈ ਲੋਕ ਕ੍ਰਾਂਤੀ ਦੀ ਲੋੜ ਹੈ, ਜਿਸ ਦਾ ਆਰੰਭ ਸੂਬੇ ਅੰਦਰ ਵਾਤਾਵਰਣ ਪ੍ਰੇਮੀ ਅਤੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨੇ 16 ਜੁਲਾਈ 2000 ਨੂੰ ਸੁਲਤਾਨਪੁਰ ਦੇ ਇੱਕ ਇਤਿਹਾਸਕ ਗੁਰਦੁਆਰੇ ਸ੍ਰੀ ਬੇਰ ਸਾਹਿਬ ਵਿਖੇ ਅਰਦਾਸ ਕਰਕੇ ਕੀਤਾ। ਲਗਾਤਾਰ 20 ਸਾਲ ਚੱਲੀ ਕਾਰ ਸੇਵਾ ਤੋਂ ਬਾਅਦ ਗੰਦੇ ਨਾਲੇ ਦਾ ਰੂਪ ਧਾਰ ਚੁੱਕੀ ਕਾਲੀ ਵੇਈ ਨੂੰ ਮੁੜ ਪਵਿੱਤਰ ਕਰ ਦਿੱਤਾ ਗਿਆ ਹੈ। ਸੰਤ ਬਲਵੀਰ ਸਿੰਘ ਸੀਚੇਵਾਲ ਵੱਲੋਂ ਜਲੰਧਰ ਚੋਂ ਨਿਕਲਦੇ ਕਾਲਾ ਸੰਘਿਆ ਡਰੇਨ ਨੂੰ ਵੀ ਪ੍ਰਦੂਸ਼ਣ ਮੁਕਤ ਕਰਨ ਦਾ ਬੀੜਾ ਚੁੱਕਿਆ ਗਿਆ ਹੈ, ਜਿਹੜਾ ਕਾਫੀ ਹੱਦ ਤੱਕ ਨੇਪਰੇ ਚੜ੍ਹ ਚੁੱਕਾ ਹੈ ਅਤੇ ਪਿਛਲੇ ਸਾਲ ਤੋਂ ਲੁਧਿਆਣੇ ਚੋਂ ਲੰਘਦੇ ਬੁੱਢੇ ਨਾਲੇ ਨੂੰ ਸਾਫ਼ ਕਰਨ ਲਈ ਫਰਵਰੀ 2024 ਨੂੰ ਪਹਿਲੇ ਗੇੜ ਤਹਿਤ ਉਸ ਦੇ ਕੰਢਿਆਂ ਨੂੰ ਪੱਧਰਾ ਕਰਕੇ ਬੂਟੇ ਲਾਉਣ ਦੀ ਮੁਹਿੰਮ ਚਲਾਈ ਗਈ। 22 ਦਸੰਬਰ 2024 ਤੋਂ ਦਰਿਆ 'ਚ ਗੰਦੇ ਪਾਣੀ ਨੂੰ ਰੋਕਣ ਦੇ ਨਾਲ-ਨਾਲ ਇਸ ਦੀ ਸਫਾਈ ਆਰੰਭੀ ਗਈ ਏ, ਜੋ ਕਿ ਕਾਰ ਸੇਵਕਾਂ ਵੱਲੋਂ ਲਗਾਤਾਰ ਜਾਰੀ ਏ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।